ਉਹ ਮੈਂ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਸਿਰਫ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਉਹ ਮੋਦੀ ਸਾਹਿਬ 10 ਸਾਲ ਬਿਨਾਂ ਵਿਪੱਖਸ਼ ਤੋਂ ਤੁਸੀਂ ਰਾਜ ਕੀਤਾ ਜੇ ਕੋਈ ਵਿਪੱਖਸ਼ ਦਾ ਬੋਲਦਾ ਵਿੱਚ ਚੱਕ ਕੇ ਬਾਹਰ ਮਾਰਦੇ ਸੀ ਆਪਣੀ ਮਰਜ਼ੀ ਮਦਾ ਕਾਨੂੰਨ ਚੇਂਜ ਕਰ ਲੈਂਦੇ ਸੀ ਤੇ 10 ਸਾਲਾਂ ਬਾਅਦ ਵੀ ਤੁਸੀਂ ਇੱਕ ਵੀ ਕੰਮ ਨਹੀਂ ਗਿਣਾ ਰਹੇ ਸਿਰਫ ਮੰਗਲ ਸੂਤਰ ਕਹਿ ਕੇ ਲੋਕਾਂ ਨੂੰ ਡਰਾ ਕੇ ਤੁਸੀਂ ਵੋਟਾਂ ਮੰਗ ਰਹੇ ਹੋ ਕੋਈ ਹਸਪਤਾਲ ਦੱਸ ਦੋ ਬਣਾਏ 10 ਸਾਲਾਂ ਚ ਕੋਈ ਨੌਕਰੀ ਦਿੱਤੀ ਹੋਵੇ 10 ਸਾਲਾਂ ਚ ਹਾਕੇ ਜਰੀ ਵਾਲਾ ਅੰਦਰ ਕਰਤਾ ਫਰਾਂਨੇ ਦੇ ਈਡੀ ਭੇਜਤੀ ਫਰਾਂਨੇ ਦੇ ਸੀਬੀਆਈ ਭੇਜਤੀ ਫਰਾਂਨੇ ਤੋਂ ਪੈਸੇ ਲੈ ਲੇ ਆ ਕੰਮ ਕੀਤਾ ਸੁਬੀਰੋ ਜੇ ਨੀਅ ਸੱਚੀ ਹੋਵੇ ਤਾਂ 2 ਸਾਲਾਂ ਦੇ ਕੰਮ ਵੀ ਬਹੁਤ ਹੁੰਦੇ ਨੇ 2 ਸਾਲਾਂ ਦੇ ਕੰਮ ਤਾਂ ਹਜੇ ਹੁਣ ਹੋਣਗੇ ਨਾ 4 ਜੂਨ ਤੋਂ ਬਾਅਦ ਜੋ ਸਾਰੇ ਵਿਰੋਧੀਆਂ ਦੇ ਮੂੰਹ ਬੰਦ ਹੋ ਗਏ 0 ਦਾ ਸਕੋਰ ਹੋ ਗਿਆ ਉਹ ਤੋਂ ਬਾਅਦ ਜਿਹੜੇ ਐਸੇ ਟਰਮ ਦੇ ਤਿੰਨ ਸਾਲ ਪੈਨੇ ਜਿਹੜੇ ਉਹਨਾਂ ਚ ਕੰਮ ਕਰੂੰਗਾ ਵਾਕਈ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾ ਦਊਗਾ ਪੰਜਾਬ ਨੂੰ ਸੋਨੇ ਦੀ ਚਿੜੀ ਕਿਉਂਕਿ ਮੈਂ ਵੀਰੋ ਕਿਸੇ ਬੱਸਾਂ ਚ ਹਿੱਸਾ ਨਹੀਂ ਪਾਉਣਾ ਕਿਸੇ ਰੇਤੇ ਦੀ ਖੱਡ ਚ ਹਿੱਸਾ ਨਹੀਂ ਪਾਉਣਾ ਮੈਂ ਕਿਸੇ ਟਾਬੇ ਚ ਹਵੇਲੀ ਚ ਨਹੀਂ ਹਿੱਸਾ ਪਾਉਣਾ ਮੈਂ ਹਿੱਸਾ ਪਾਉਣਾ ਤਾਂ ਸਾਡੇ 3 ਕਰੋੜ ਲੋਕਾਂ ਦੇ ਪੰਜਾਬੀਆਂ ਦੇ ਦੁੱਖ ਸੁੱਖਾਂ ਚ ਹਿੱਸਾ ਪਾਉਣਾ ਹੈ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਸੋ ਇਸਕ ਸੋ ਵੀਰੋ ਪਹਿਲਾਂ ਵੀ ਜਦੋਂ ਵੀ ਆਇਆ ਹਸਨਾਮ ਜਦੋਂ ਵੀ ਸੰਗਰੂਰ ਆਇਆ ਤੁਸੀਂ ਮਾਣ ਹੱਦੋਂ ਬਾਧ ਦਿੱਤਾ ਐਸ ਵਾਰ ਵੀ ਆਪਣੇ ਪੁੱਤ ਨੂੰ ਆਪਣੇ ਭਤੀਜੇ ਨੂੰ ਆਪਣੇ ਛੋਟੇ ਵੱਡੇ ਭਾਈ ਨੂੰ ਮਾਣ ਰੱਖਿਓ ਸਾਡਾ ਕਿਉਂਕਿ ਅਸੀਂ ਇਹ ਵੋਟਾਂ ਜਿਹੜੀਆਂ ਮੰਗਣ ਆਇਆ ਇਹ ਕੋਈ ਆਪਦੇ ਭਤੀਜਿਆਂ ਵਾਸਤੇ ਜਾਂ ਆਪਦੇ ਪੁੱਤਾਂ ਨੂੰ ਨੌਕਰੀ ਦੇਣ ਵਾਸਤੇ ਨਹੀਂ ਤੁਹਾਡੇ ਵਾਸਤੇ ਆਇਆ ਜਦੋਂ 13 ਜੀਰੋ ਹੋ ਗਿਆ ਮੈਨੂੰ ਬਹੁਤ ਸੌਖਾ ਹੋ ਜੂ ਆ ਜਿਹੜੇ ਬੋਲਦੇ ਫਿਰਦੇ ਨੇ ਉਹ ਇੱਕ ਆਇਆ ਹੋਇਆ ਹੁਣ ਉਹ ਦਰੋਂ ਆਇਆ ਆਪਣਾ ਉੱਥੋਂ ਪਲਾਥ ਵਾਲੇ ਪਾਸਿਓ ਉਹ ਇੱਥੇ ਆ ਕੇ ਤੁਰੇ ਫਿਰਦਾ ਲੈ ਮੈਨੂੰ ਕਾਲਾ ਕੱਢਣ ਲੱਗਿਆਂ ਤੜਕੀ ਉਹ ਕਦੇ ਕਿਸੇ ਪਾਰਟੀ 'ਚ ਕਦੇ 6 ਪਾਰਟੀਆਂ ਬਦਲ ਲੀਆਂ 6 ਹੁਣ ਤਾਂ ਦੁਹਰ ਕਰਦਾ ਫਿਰਦਾ ਮੈਂ ਦੋ ਤੀਜੀ ਵਾਰੀ ਕਾਂਗਰਸ 'ਚ ਆਇਆ ਜੇ ਅਪ ਤਵੀਆਂ ਨਾਲ ਦੁਹਰ ਨਹੀਂ ਕਰਦੇ ਹੁਣ ਦੁਹਰ ਕਰਦਾ ਫਿਰਦਾ ਤੇ ਉਹੋ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੇ ਹੁੰਦੇ ਤੂੰ ਬੋਲੇਗਾ ਇਹ ਤਾਂ ਐ ਲੱਗਦਾ ਜਿਵੇਂ ਉਸامہ ਬਿਨ ਲਾਦੀਨ ਮੋਮਬਤੀਆਂ ਦਾ ਮਾਰਚ ਕਰਦਾ ਉਹ ਵੀ ਸ਼ਾਂਤੀ ਰੱਖਣੀ ਹੈ ਉਹ ਬੋਲੀ ਜਾਂਦੇ ਦੱਸੋ ਉਹ ਭਰਾ ਮੇਰੋ ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ ਚ ਕਿਵੇਂ ਕੱਟ ਗਿਆ ਇਹ ਮੈਂ ਵਿਧਾਨ ਸਭਾ 'ਚ ਪੁੱਛਿਆ ਸੀ ਮੈਂ ਕਿਹੜੀ ਪਾਰਟੀ ਜਾਂ ਅਜਕਲ ਮੈਂ ਕਿਹਾ ਇੱਧਰ ਜੇ ਕੱਲਾ ਜਿਵੇਂ ਬੈਠਾ ਕਾਂਗਰਸ ਹੈ ਨਹੀਂ ਸੋ ਵੀਰੋ ਇਹ ਤਿੰਨ ਚਾਰ ਅਜੇ ਨੇ ਪੰਜਾਬ ਕੋਲੇ ਜਿਨ੍ਹਾਂ ਨੂੰ ਤੜਕੇ ਤੜਕੇ ਜੋ ਘਰੋਂ ਨਿਕਲਦੇ ਨਾ ਉਹ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਤੇ ਜਾਣ ਵੇਲੇ ਵੀ ਅੱਪਾ ਅੱਜ ਕੱਲ ਕਿਹੜੀ ਪਾਰਟੀ ਚਾਂ ਕਿਹੜੀ ਪਾਰਟੀ ਵੱਲ ਬੋਲਣਾ ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ ਚ ਨੇ ਸੋ ਵੀਰੋ ਇਹ ਤਾਂ ਉਹ ਗੱਲ ਹੋ ਗਈ ਕਿਦਾਂ ਇਦਾਂ ਦਾ ਮਾਹੌਲ ਸੀ ਵੋਟਾਂ ਦਾ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਕਹਿੰਦਾ ਜੀ ਫਰਾਨੀ ਪਾਰਟੀ ਦੇ ਦਫ਼ਤਰ ਚੋਂ ਬੋਲਦਿਆਂ ਸਾਡੇ ਦਫ਼ਤਰ 'ਚ ਅੱਗ ਲੱਗੀ ਵਿਰੋਧੀਆਂ ਦੀ ਚਾਲ ਐ ਸਾਡੇ ਸਾਰੇ ਝੰਡੇ ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਹੀ ਪਏ ਨੇ ਇਹ ਤਾਂ ਸਾਰੇ ਮੱਤ ਜਾਣਗੇ ਇਲੈਕਸ਼ਨ ਹਾਰ ਜਾਣਗੇ ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ ਚਲੋ ਜੀ 5 ਮਿੰਟ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬਿਗੇਟ 'ਚ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਕਹਿੰਦਾ ਕੋਈ ਅੱਗ ਬੁਝਾਉ ਜੰਤਰ ਭੇਜਣ ਦੀ ਲੋੜ ਨਹੀਂ ਉਹ ਕਹਿੰਦੇ ਕੀ ਗੱਲ ਜੀ ਅੱਗ ਤੇ ਕਾਬੂ ਪਾ ਲਿਆ ਕਹਿੰਦਾ ਨਹੀਂ ਅੱਗ ਤੇ ਨਹੀਂ ਕਾਬੂ ਪਾਇਆ ਮੈਂ ਪਾਰਟੀ ਬਦਲ ਲਈ ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚਣ ਦੋ ਸਾੜਨ ਦੋ ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ ਅਮੀਤ ਨੇ ਕਹਿੰਦਾ 10 ਪਿੰਡਾਂ ਦੇ ਨਾਂ ਲੈ ਕੇ ਦਿਖਾ ਕਹਿੰਦਾ ਛਾਜਲੀ ਕਰਾਚੋ ਸੰਗਰੇੜੀ ਕੋਈ ਹੋਰ ਵੀ ਬੋਲੋ ਯਾਰ ਫਿਰ ਕਹਿੰਦਾ ਧੂਰੀ ਮੂਨਕ ਸੰਗਰੂਰ ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ ਸਨਾਮ ਪਿੰਡ ਐ ਤੂਰੀਵੀ ਪਿੰਡ ਐ 10 ਪਿੰਡਾਂ ਦੇ ਨਾਂ ਨਹੀਂ ਬੋਲਨੇ ਹੁੰਦੇ ਆਗੇ ਤੁਸੀਂ ਇੱਥੇ ਸਾਡੇ ਲੋਕਾਂ ਦਾ ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣ ਸੋ ਵੀਰੋ ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦੋ ਕਿ ਅਸੀਂ ਆਪਣੇ ਧੀਆ ਪੁੱਤਾਂ ਦੇ ਨਾਲ ਆ ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲੇ ਆ ਸ਼ਹੀਦ ਉਦਮ ਸਿੰਘ ਕਾਲਜ ਦੇ ਸਟੂਡੈਂਟ ਕੋਲੇ ਆ ਮੇਰੇ ਨਾਨਕੇ ਨੇ ਇੱਥੇ ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲੇ ਆ ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤਬਾਹਣ ਆਜੇ ਕੇਜਰੀਵਾਲ ਆਜੇ ਸੋ ਵੀਰੋ ਦੋਨਿਆਂ ਚ ਉੱਪਰ ਕੜ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ ਇਨਕਲਾਬ ਥੋੜਾ ਜਿਹਾ ਹੋਰ ਉੱਚੀ ਇੱਥੇ ਫਿਰਦਾ ਹੋਣਾ ਉਹਨੂੰ ਕਿਹੜਾ ਪਿੰਡਾਂ ਦਾ ਪਤਾ ਕਿਤੇ ਇੰਦਰੀ ਫਿਰਦਾ ਹੋਣਾ ਲੈ ਉਹਨੂੰ ਸ਼ਰਤ ਲਾ ਲਓ ਤੁਸੀਂ ਸ਼ਰਤ ਲਾ ਲਓ ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਸ਼ੋਰ ਹੋਰੀ ਤਾਂ ਫੇਰ ਅੰਦਰ ਨੇ ਲੈ ਉਹਨੂੰ ਐ ਕਰਦੇ ਆ ਗਵਿੰਦਗੜ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ ਉਹਨਾਂ ਕਹਿੰਦਾ ਬਿਨਾ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ 10 10 ਬੰਦੇ ਨੂੰ ਪੁੱਛੂ ਭਾਈ ਜੀ ਸੰਗਰੂਰ ਜਾਣਾ ਸੀ ਕਿੱਧਰ ਨੂੰ ਜਾਂਦੀ ਹੈ ਰਾਹ ਭਾਈ ਕੀ ਪਸ਼ੌਰ ਤਾਂ ਫੇਰ ਅੰਦਰ ਐ ਪਾਪੜੇ ਬੱਲਰੇ ਤਾਂ ਦੂਰ ਨੇ ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ ਉਹ ਇਧਰਲੇ ਪਾਸੇ ਸਮੁੰਦਗੜ ਛੰਨਾ ਆ ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ ਨੇ ਤਾਂ ਬਹੁਤ ਦੂਰ ਨੇ ਆ ਸ਼ਾਦੀ ਹਰੀ ਆ ਰਾਤ ਰਾਣਾ ਇਹਨਾਂ ਨਾਂ ਤਾਂ ਅੰਗਰੇਜ਼ੀ 'ਚ ਲਿਖ ਕੇ ਵੀ ਦੇਦੀ ਤਾਂ ਵੀ ਨਹੀਂ ਪੜੇ ਜਾਣੇ ਉਤੋਂ ਐ ਕਰਨਾ ਚਾਹੁੰਦੇ ਤੂੰ ਸਾਡੇ ਸੰਗਰੂਆਂ ਨੂੰ ਐ ਸਮਝਦੇ ਆਂ ਵੀ ਐਂ ਪਾ ਦੇਣੇ ਉਹਨੇ ਅਸੀਂ ਵੋਟ ਸੋ ਵੀਰੋ ਇਨਕਲਾਬੀ ਸੋਚ ਦੇ ਮਾਲਕੋ ਬਸ ਇਸ ਵਾਰ ਮਾਣ ਰੱਖੋ ਇੱਜ਼ਤ ਰੱਖੋ ਮੈਂ ਤੁਹਾਡਾ ਕੰਮ 1 ਜੂਨ ਨੂੰ ਖਤਮ ਹੋ ਜਾਊਗਾ ਤੁਸੀਂ 1 ਜੂਨ ਨੂੰ ਫਰਜ਼ ਨਿਭਾਦੋਂਗੇ ਉਸ ਤੋਂ ਬਾਅਦ ਫਰਜ਼ ਨਿਭਾਉਣ ਦੀ ਬਾਰੀ ਮੇਰੀ ਹੋਊਗੀ ਮੇਰੀ ਟੀਮ ਦੀ ਹੋਊਗੀ ਮੇਰੇ ਤੇ ਜੇ ਨਾ ਸੁਨਾਮ ਦਾ ਨਹੀਂ ਪੂਰੇ ਪੰਜਾਬ ਦਾ ਜੇ ਅਸੀਂ ਵਿਕਾਸ ਕਰਕੇ ਐਸਾ ਪੰਜਾਬ ਰੰਗਲਾ ਪੰਜਾਬ ਬਣਾਤਾ ਜੇ ਨਾ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਕਿਉਂਕਿ ਮੈਂ ਸੱਚ ਬੋਲਦਾ ਮੈਂ ਦਿਲੋਂ ਸੱਚ ਬੋਲਦਾ ਮੈਂ ਕੋਈ ਝੂਠ ਬੋਲਦਾ ਨਹੀਂ ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਬੈਠਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠ ਕੇ ਇਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਨੇ ਥੋੜਾ ਦਿਮਾਗ ਨਹੀਂ ਖਰਾਬ ਹੋਇਆ ਮੈਂ ਕਿਹਾ ਫਰਕ ਇੰਨਾ ਕਾ ਜਿਹੜੇ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਤੁਸੀਂ ਮੈਨੂੰ 7.5 ਸਾਲ ਦੇ ਨੂੰ ਹੀ ਕੁਲਫੀ ਗਰਮਾ ਗਰਮ ਰਹੀ ਤੁਸੀਂ ਤਾਂ ਮੈਨੂੰ ਸਟਾਰ ਬਣਾਤਾ ਸੀ ਮਸ਼ਹੂਰ ਕਰਤਾ ਸੀ ਉਦੋਂ ਵੱਡਾ ਹੁਣ ਮਾਨਸਤਕਾਰ ਹੋਰ ਕੀ ਹੋਊਗਾ ਹੁਣ ਤਾਂ ਇੱਕੋ ਹੀ ਚਾਹ ਹੈ ਕਿ ਲੋਕਾਂ ਦੇ ਕੰਮ ਆਈਏ ਮੇਰੀ ਮੇਰੀ ਪੈਨ ਨਾਲ ਸਾਈਨ ਕਰਕੇ ਕਿਸ ਦੀ ਕਬੀਲਦਾਰੀ ਲਈ ਤੇ ਛੱਡਦੀ ਹੋਵੇ ਤੋਂ ਵੱਡਾ ਪੁੰਨ ਕੋਈ ਨਹੀਂ ਮੇਰੇ ਕਰਕੇ ਕਿਸੇ ਦੇ ਘਰ ਦੇ ਚੁੱਲ੍ਹੇ ਵੀ ਅੱਗ ਬਚਦੀ ਹੋਵੇ ਤੋਂ ਵੱਡਾ ਪੁੰਨ ਕੋਈ ਨਹੀਂ ਆਉਣ ਵਾਲੇ ਦਿਨਾਂ 'ਚ ਹਜ਼ਾਰਾਂ ਨੌਕਰੀਆਂ ਸਾਡੇ ਵਲੰਟੀਅਰਾਂ ਵਾਸਤੇ ਹਜ਼ਾਰਾਂ ਅਹੁਦੇ ਇੰਤਜ਼ਾਰ ਕਰ ਰਹੇ ਨੇ ਤੁਸੀਂ ਮੈਨੂੰ ਸਭ ਪਤਾ ਹੈ ਜਿਹੜੇ ਆਪਣੇ ਪੱਲਿਓਂ ਤੇਲ ਪਵਾ ਕੇ ਮੇਰੀ ਗੱਡੀ ਮੂਰੇ ਮੋਟਰਸਾਈਕਲ ਲਾਉਨੇ ਹੋ ਕੱਲੇ ਕੱਲੇ ਇਨਕਲਾਬ ਜਿੰਦਾਬਾਦ ਦੇ ਨਾਰੇ ਦਾ ਮੁੱਲ ਪਾਉਂਗਾ ਮੈਂ ਕਿਰਤ ਕਰਨੀ ਹੈਗਾ ਮੈਂ ਉਦਾਂ ਦਾ ਨਹੀਂ ਹੈਗਾ ਕਿ ਮੈਂ ਭੁੱਲ ਜਾ ਵਰਕਰਾਂ ਨੂੰ ਅਸੀਂ ਮਿਹਨਤ ਕਰਨ ਵਾਲਿਆਂ ਨੂੰ ਵਿੱਚੋਂ ਚੱਕ ਲੈਨੇ ਆਂ ਤੇ ਉਹਨਾਂ ਨੂੰ ਵੀ ਕਈ ਵਾਰੀ ਲੋਕ ਦੱਸਦੇ ਨਾ ਤੈਨੂੰ ਚੇਅਰਮੈਨ ਲਾਤਾ ਉਹ ਤੈਨੂੰ ਆ ਉਹਦਾ ਦੇਤਾ ਉਹ ਕਹਿੰਦੇ ਅੱਛਾ ਜੀ ਮੈਂ ਤਾਂ ਕਦੇ ਕਦੇ ਕਿਹਾ ਨਹੀਂ ਸੋ ਮਿਹਨਤ ਕਰਦੇ ਰਹੋ ਤੁਹਾਡੀ ਮਿਹਨਤ ਇੱਕ ਨਾ ਇੱਕ ਦਿਨ ਜ਼ਰੂਰ ਆਸ ਆਊਗੀ ਮੈਂ ਇੱਕ ਵਾਰੀ ਫੇਰ ਇਹ ਗੱਲ ਕਲੀਅਰ ਕਰ ਦੇਣਾ ਕੋਈ ਕਹਿੰਦੇ ਵਾਹ ਫਲਾਈ ਜਾਂਦੇ ਆ ਵੀ ਜਿਹੜੀ ਝੋਨਾ ਉਹ ਚੱਕਰਾਂ ਨਹੀਂ ਬਲਕਿ ਚੱਕਰੀ 126 ਐ ਮੈਂ ਤਾਂ ਕਹਣਾ 126 127 128 129 ਬਾਸਮਤੀ ਬਾਸਮਤੀ 5000 ਤੋਂ ਉੱਪਰ ਗਈ ਐ ਸੋ ਖੇਤੀ ਦਾ ਮੇਰੇ ਕੋਲੇ ਐ ਪੈ ਗਿਣੇ ਪੈਨੇ ਅੰਕੜੇ ਕਿਉਂਕਿ ਮੈਂ ਦਿਰਾਂ ਤੇ ਇਹੀ ਕੰਮ ਕਰਦਾ ਮੈਂ ਪੰਜਾਬ ਨੂੰ ਘਾਟੇ 'ਚ ਵੀ ਨਹੀਂ ਜਾਣ ਦੇਣਾ ਤੇ ਮੈਂ ਪੰਜਾਬ ਦੇ ਖਜ਼ਾਨੇ ਨੂੰ ਵੀ ਭਰਨਾ ਹੈ ਤੇ ਨਾਲ ਨਾਲ ਸਹੂਲਤਾਂ ਵੀ ਪੰਜਾਬੀਆਂ ਨੂੰ ਦੇਣੀਆਂ ਨੇ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਹੋਰ ਹਰਾਨ ਹੋਵੋਗੇ ਤੇ ਆਹ ਕੰਮ ਵੀ ਪੰਜਾਬ ਵਿੱਚ ਹੋ ਸਕਦਾ ਯਾਰ ਅੱਛਾ ਯਾਰ ਆ ਤਾਂ ਸੋਚਿਆ ਨਹੀਂ ਸੀ ਕਦੇ ਕਿਉਂਕਿ 70 ਸਾਲ ਤੋਂ ਅਸੀਂ ਕਦੇ ਸੋਚਿਆ ਨਹੀਂ ਸੀ ਸੋ ਮੈਂ ਸਾਰਿਆਂ ਦਾ ਬਹੁਤ-ਬਹੁਤ ਇੱਕ ਵਾਰੀ ਫੇਰ ਧੰਨਵਾਦ ਕਰਦਾ ਗਰਮੀ ਨੇ باوجود ਥਾਏ ਹੋ ਮੈਂ ਹੁਣ ਚਨੀਰ ਜਾਣਾ ਸਰਦੂਲਗੜ੍ਹ ਚ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਮੇਰਾ ਹੌਸਲਾ ਵਧਾ ਦਿਓ ਤਾਂ ਕਿ ਮੈਨੂੰ ਲੱਗੇ ਕਿ ਹਾਂ ਪਿੰਡ ਵਾਲੇ ਪਾਸਿਓ ਮੇਰੇ ਪੇਕਿਆਂ ਵਾਲੇ ਪਾਸਿਓ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਸ੍ਰੀਆ ਬਹੁਤ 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 ਤੈ ਦਿਲੋਂ ਧੰਨਵਾਦ ਇਨਨੇ